10 ਨਵੰਬਰ 2025 ਨੂੰ ਪੀਯੂ ਦੇ ਵਿੱਚ ਬਹੁਤ ਸਾਰੇ ਫਾਰਮਰ, ਕਿਸਾਨ ਪੰਜਾਬ ਤੋਂ ਇਕੱਠੇ ਹੋ ਕੇ ਗਏ, ਬਹੁਤ ਸਾਰੇ ਸੈਲੀਬ੍ਰਿਟੀਜ਼ ਉੱਥੇ ਪਹੁੰਚੇ, ਆਮ ਲੋਕ ਉੱਥੇ ਪਹੁੰਚੇ। ਬਹੁਤ ਵੱਡਾ ਇਕੱਠ ਇੱਕ ਪ੍ਰੋਟੈਸਟਰ ਦਾ ਉੱਥੇ ਦੇਖਣ ਨੂੰ ਮਿਲਿਆ, ਜਿਹਦੇ ਵਿੱਚ ਕਿ ਲੋਕਾਂ ਦਾ ਗੁੱਸਾ ਵੀ ਸੀ, ਤਲਖੀ ਵੀ ਹੋਈ ਕਈ ਥਾਵਾਂ ਤੇ। ਪ੍ਰਸ਼ਾਸਨ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਲੋਕਾਂ ਦੇ ਹਜੂਮ ਦੇ ਸਾਹਮਣੇ, ਭੀੜ ਦੇ ਸਾਹਮਣੇ ਬੇਵਸ ਨਜ਼ਰ ਆਏ। ਅਸਲ 'ਚ ਇਹ ਮੁੱਦਾ ਹੁਣ ਕੱਲਾ ਪੀਯੂ ਦਾ ਨਹੀਂ ਰਿਹਾ, ਇਹ ਮੁੱਦਾ ਡੈਮੋਕ੍ਰੇਸੀ ਵਰਸਸ ਡਿਕਟੇਟਰਸ਼ਿਪ ਬਣਦਾ ਨਜ਼ਰ ਆਇਆ। ਜਦੋਂ ਅਸੀਂ ਕਿਸਾਨਾਂ ਨੂੰ ਪੁੱਛਿਆ ਕਿ ਇੱਥੇ ਕਿਸਾਨਾਂ ਦਾ ਕੀ ਕੰਮ ਹੈ, ਇੱਥੇ ਕਿਹੜਾ ਕੋਈ ਖੇਤੀਬਾੜੀ ਬਿੱਲਾਂ ਦੀ ਗੱਲ ਹੋਣੀ ਹੈ ਜਾਂ ਕੋਈ ਜ਼ਮੀਨਾਂ ਦੀ ਗੱਲ ਹੋਣੀ ਹੈ, ਇੱਥੇ ਕਿਸਾਨ ਕੀ ਕਰਦੇ ਆ, ਇੱਥੇ ਕਿਸਾਨ ਝੰਡੇ ਕੀ ਕਰਦੇ ਆ, ਇੱਥੇ ਕਿਸਾਨਾਂ ਵਾਲੇ ਨਾਅਰੇ ਕਿਉਂ ਲੱਗਦੇ ਆ, ਇੱਥੇ ਕਿਸਾਨ ਕਿਉਂ ਆਏ ਆ, ਤਾਂ ਉਹਨਾਂ ਦਾ ਕਹਿਣਾ ਸੀਗਾ ਵੀ ਭਾਈ ਇਹ ਯੂਨੀਵਰਸਿਟੀ ਸਾਡੇ ਬਜ਼ੁਰਗਾਂ ਦੀ ਹੈ, ਇਹ ਯੂਨੀਵਰਸਿਟੀ ਲਾਹੌਰ ਤੋਂ ਸਾਡੇ ਬਜ਼ੁਰਗ ਇੱਥੇ ਲੈ ਕੇ ਆਏ ਹੈ, ਇਸ ਯੂਨੀਵਰਸਿਟੀ ਦੇ ਉੱਤੇ ਪੰਜਾਬ ਦਾ ਪੂਰਾ ਪੂਰਾ ਹੱਕ ਹੈ, ਇਸ ਯੂਨੀਵਰਸਿਟੀ ਨੂੰ ਬਣਾਉਣ ਦੇ ਵਿੱਚ ਪੰਜਾਬ ਦੇ ਆਮ ਲੋਕਾਂ ਦਾ ਪੈਸਾ ਲੱਗਿਆ ਹੋਇਆ ਹੈ। ਜੇ ਇਤਿਹਾਸ ਦੀ ਗੱਲ ਕਰੀਏ, ਉਹ ਇਤਿਹਾਸਕ ਗੱਲ ਹੈ। ਦੂਜਾ ਵੱਡਾ ਤਰਕ ਉਹਨਾਂ ਦਾ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਪੜ੍ਹਦਾ ਹੈ, ਉਹਦੇ ਵਿੱਚੋਂ 60 ਤੋਂ 70% ਵਿਦਿਆਰਥੀ ਕਿਸਾਨਾਂ ਦੇ ਪੜ੍ਹਦੇ ਹੈ। ਪੰਜਾਬ ਦੇ ਆਮ ਕਿਸਾਨਾਂ ਦੇ ਨਿਆਣੇ, ਆਮ ਘਰਾਣਿਆਂ ਦੇ ਨਿਆਣੇ ਉਸ ਪੀਯੂ ਦੇ ਵਿੱਚ ਆ ਕੇ ਪੜ੍ਹਦੇ ਹੈ। ਇਹ ਸਾਡੀ ਯੂਨੀਵਰਸਿਟੀ ਹੈ, ਸਾਡੇ ਬੱਚਿਆਂ ਨੇ ਜਿੱਥੇ ਪੜ੍ਹਨਾ ਹੈ, ਜੇ ਉਹਨਾਂ ਦੇ ਹੱਕ ਖੋਹੇ ਗਏ ਤਾਂ ਸਾਡਾ ਆਣਾ ਇੱਥੇ ਬਣਦਾ ਹੈ। ਇਸ ਕਰਕੇ ਕਿਸਾਨ ਉੱਥੇ ਆਏ ਹੈ।